boroline ਨੂੰ ਹਰ ਕੋਈ ਜਾਣਦਾ ਤੇ ਲਗਭਗ ਹਰ ਉਮਰ ਦੇ ਬੰਦੇ ਨੇ ਕਦੀ ਨਾ ਕਦੀ ਇਹ ਕਰੀਮ ਜ਼ਰੂਰ ਵਰਤੀ ਹੋਊਗੀ। ਪਰ ਤੁਹਾਨੂੰ ਇਸ ਗੱਲ ਦਾ ਪਤਾ ਕਿ 1947 'ਚ ਦੇਸ਼ ਆਜ਼ਾਦ ਹੋਣ ਟਾਈਮ 1 ਲੱਖ boroline ਕਰੀਮਾਂ ਮੁਫਤ 'ਚ ਕਿਉਂ ਵੰਡੀਆਂ ਗਈਆਂ ਸੀ ਤੇ ਕਿੱਦਾਂ ਅੰਗਰੇਜ਼ਾਂ ਦਾ ਵਿਰੋਧ ਕਰਨ ਵਾਸਤੇ boroline cream ਬਣਾਈ ਗਈ ਸੀ? ਹਾਂਜੀ, boroline ਨੂੰ ਬੰਗਾਲ ਦੇ ਰਹਿਣ ਵਾਲੇ ਗੌਰ ਮੋਹਨ ਦੱਤਾ ਨੇ ਬਣਾਇਆ ਸੀ, ਜਿਹੜੇ ਪਹਿਲਾਂ ਵਿਦੇਸ਼ਾਂ ਤੋਂ ਕਰੀਮਾਂ ਜਾਂ ਹੋਰ ਕਾਸਮੈਟਿਕ ਪ੍ਰੋਡਕਟ ਮੰਗਵਾ ਕੇ ਕਲਕੱਤਾ ਸ਼ਹਿਰ 'ਚ ਵੇਚਦੇ ਸੀ। ਪਰ 1920 ਦੇ ਦਹਾਕੇ 'ਚ ਜਦੋਂ ਸਵਦੇਸ਼ੀ ਮੂਵਮੈਂਟ ਨੇ ਜ਼ੋਰ ਫੜਿਆ ਤੇ ਲੋਕ ਵਿਦੇਸ਼ੀ ਪ੍ਰੋਡਕਟਾਂ ਦੀ ਥਾਂ ਤੇ ਭਾਰਤ 'ਚ ਬਣੀਆਂ ਚੀਜ਼ਾਂ ਨੂੰ ਪਹਿਲ ਦੇਣ ਲੱਗ ਪਏ। ਇਸ ਟ੍ਰੈਂਡ ਨੂੰ ਵੇਖ ਕੇ ਗੌਰ ਮੋਹਨ ਦੱਤਾ ਨੇ ਵਿਦੇਸ਼ਾਂ ਤੋਂ ਮੰਗਵਾਉਣ ਦੇ ਬਜਾਏ ਆਪ ਇੱਕ ਇਹੋ ਜਿਹੀ ਕਰੀਮ ਬਣਾਉਣ ਦਾ ਫੈਸਲਾ ਕੀਤਾ ਜਿਹੜੀ ਹਰ ਨਿੱਕੇ ਮੋਟੇ ਕੰਮ 'ਚ ਵਰਤੀ ਜਾ ਸਕੇ। ਤੇ ਇਸੇ ਦੇ ਚੱਲਦਿਆਂ ਹੀ 1929 'ਚ ਉਹਨਾਂ ਨੇ GD pharmaceutical company ਦੀ ਸ਼ੁਰੂਆਤ ਕੀਤੀ ਤੇ ਕਰੀਮ ਬਣਾਈ, ਜਿਹਦੇ 'ਚ ਮੁੱਖ ਤੌਰ ਤੇ ਬੋਰਿਕ ਐਸਿਡ ਤੇ ਕੁਝ ਤਰ੍ਹਾਂ ਦੇ ਤੇਲ ਪੈਂਦੇ ਸੀ, ਜਿਨ੍ਹਾਂ ਨੂੰ ਜੋੜ ਕੇ ਹੀ ਕਰੀਮ ਦਾ ਨਾਂ ਰੱਖਿਆ ਗਿਆ boroline. ਬੋਰ ਬੋਰਿਕ ਐਸਿਡ ਤੋਂ ਆਇਆ ਤੇ ਓਲਾਈਨ ਲੈਟਿਨ ਸ਼ਬਦ ਓਲੀਅਮ ਤੋਂ ਆਇਆ, ਜਿਹਦਾ ਮਤਲਬ ਹੁੰਦਾ ਤੇਲ। ਸਵਦੇਸ਼ੀ ਤੇ ਚੰਗੀ ਕੁਆਲਿਟੀ ਦੀ ਹੋਣ ਕਰਕੇ boroline ਪਹਿਲਾਂ ਬੰਗਾਲ ਤੇ ਫਿਰ ਪੂਰੇ ਭਾਰਤ 'ਚ ਮਸ਼ਹੂਰ ਹੋ ਗਈ। ਇਸ ਤੋਂ ਬਾਅਦ 15 ਅਗਸਤ 1947 ਨੂੰ ਜਦੋਂ ਭਾਰਤ ਆਜ਼ਾਦ ਹੋਇਆ ਤੇ GD pharmaceutical ਨੇ ਅਖਬਾਰ 'ਚ ਇੱਕ ਇਸ਼ਤਿਹਾਰ ਦਿੱਤਾ ਕਿ ਇਸ ਖੁਸ਼ੀ ਦੇ ਮੌਕੇ ਤੇ ਆਪਾਂ 1 ਲੱਖ boroline ਕਰੀਮਾਂ ਮੁਫਤ 'ਚ ਵੰਡਾਂਗੇ ਤੇ ਇਸ਼ਤਿਹਾਰ ਦੀ ਕਟਿੰਗ ਜਿਹੜਾ ਵੀ ਲੈ ਕੇ ਆਊਗਾ, ਉਹਨੂੰ ਇੱਕ boroline cream ਮੁਫਤ 'ਚ ਦਿੱਤੀ ਜਾਊਗੀ। ਤੇ ਇਦਾਂ ਕੀਤਾ ਵੀ ਗਿਆ। 1929 ਤੋਂ ਲੈ ਕੇ ਅੱਜ ਤੱਕ ਲਗਭਗ ਇੱਕ ਸਦੀ ਲੰਘ ਚੁੱਕੀ ਆ, ਪਰ boroline ਅੱਜ ਵੀ ਮਾਰਕੀਟ 'ਚ ਹੈਗੀ ਆ। ਇਹ ਕੰਪਨੀ ਆਪਣੀ ਕੋਈ ਜ਼ਿਆਦਾ ਐਡ ਨਹੀਂ ਕਰਦੀ, ਪਰ ਫਿਰ ਵੀ ਆਪਣੇ ਪੁਰਾਣੇ ਗਾਹਕਾਂ ਦੇ ਸਿਰ ਤੇ ਹੀ ਇਹ ਚੰਗੀ ਚੋਖੀ ਸੇਲ ਕੱਢ ਲੈਂਦੀ ਆ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।